ਸਾਰੇ ਹੀ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ZenVet Bolus ਬਾਰੇ। ZenVet Bolus 6 ਗ੍ਰਾਮ ਅਤੇ 1 ਗ੍ਰਾਮ ਦੇ ਵਿੱਚ ਆਉਂਦੀ ਹੈ। ਦੋਸਤੋ, ਇਹ ਇੰਟਾਸ ਕੰਪਨੀ ਦੀ ਬਣੀ ਹੋਈ ਆ। ਹੁਣ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਵੀ ਇਹ ਕਦੋਂ ਵਰਤਣੀ ਆ ਤੇ ਕਿਸ ਕੰਮ ਦੇ ਵਿੱਚ ਆਉਂਦੀ ਹੈ ਇਹ। ਦੋਸਤੋ, ਜਿਹੜੀ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ 6 ਗ੍ਰਾਮ ਦੀ Bolus ਆ। ਇਸ ਦਾ ਨਾਮ ਹੈ ZenVet। ਦੋਸਤੋ, ਇਹ ਪਸ਼ੂ ਦੇ ਅੰਦਰਲੇ ਪੇਟ ਦੇ ਕੀੜੇ ਅਤੇ ਬਾਹਰਲੇ ਜਿਵੇਂ ਜੂੰ ਚਿੱਚੜ ਤੋਂ ਪਰੇਸ਼ਾਨੀ ਹੈ ਜਿਹੜੀ, ਉਸ ਨੂੰ ਇਹ ਦੂਰ ਕਰਦੀ ਹੈ। ਜਿਵੇਂ ਕਈ ਵਾਰ ਪਸ਼ੂ ਦੇ ਗਲ ਦੇ ਥੱਲੇ ਸੋਜ ਆ ਜਾਣੀ ਜਾਂ ਨੱਕ ਦੇ ਵਿੱਚ ਖੂਨ ਆਉਣਾ ਜਾਂ ਖਾਣਾ ਪੀਣਾ ਸਹੀ ਨਹੀਂ ਕਰ ਰਿਹਾ ਪਸ਼ੂ ਤੇ ਪੇਟ ਦੇ ਵਿੱਚ ਕੀੜੇ ਨੇ, ਉਸ ਦੇ ਲਈ ਇਸ ਨੂੰ ਬਹੁਤ ਵਧੀਆ Bolus ਮੰਨਿਆ ਗਿਆ। ਡੀਵਾਰਮਿੰਗ ਲਈ ਸਭ ਤੋਂ ਵਧੀਆ Bolus ਇਸ ਨੂੰ ਮੰਨਿਆ ਗਿਆ। ਦੋਸਤੋ, ਜੇ ਆਪਣਾ ਪੇਟ ਨਹੀਂ ਸਹੀ, ਪਸ਼ੂ ਦਾ ਪੇਟ ਨਹੀਂ ਸਹੀ, ਫਿਰ ਆਪਾਂ ਉਸ ਨੂੰ ਚਾਹੇ ਬਦਾਮ ਕਾਜੂ ਪਾਈ ਚੱਲੋ, ਫਿਰ ਵੀ ਉਹਨੇ ਦੁੱਧ ਨਹੀਂ ਦੇਣਾ। ਜਦੋਂ ਉਹਦਾ ਅੰਦਰਲਾ ਸਿਸਟਮ ਸਹੀ ਹੋਊਗਾ, ਫਿਰ ਹੀ ਉਹਨੂੰ ਖੁਰਾਕ ਲੱਗਣੀ ਆ, ਫਿਰ ਹੀ ਜਿਹੜੀ ਉਹ ਖੁਰਾਕ ਖਾਊਗਾ, ਫੀਡ ਜਾਂ ਕੋਈ ਸਾਈਲੇਜ ਵਗੈਰਾ ਜਾਂ ਹੋਰ ਜੋ ਵੀ ਹਰਾ ਚਾਰਾ ਪਾਉਣੇ ਆ, ਫਿਰ ਹੀ ਉਹ ਉਸਦੇ ਜਿਹੜੇ ਸਰੀਰ ਨੂੰ ਲੱਗਣਾ ਗਾ ਤੇ ਜਿਹੜੀ ਦੁੱਧ ਦੀ ਪੈਦਾਵਾਰ ਆ ਉਹਦੇ ਵਿੱਚ ਵਾਧਾ ਹੋਣਾ ਗਾ। ਦੋਸਤੋ, ਦੂਸਰੀਆਂ ਗੋਲੀਆਂ ਨਾਲੋਂ ਇਹ ਮਹਿੰਗੀ ਜ਼ਰੂਰ ਆ, ਪਰ ਇਸ ਦਾ ਜਿਹੜਾ ਕੰਮ ਆ 100% ਹੈਗਾ। ਜਿੱਥੇ ਕਿਤੇ ਦੂਸਰੀਆਂ ਗੋਲੀਆਂ ਕੰਮ ਨਹੀਂ ਕਰਦੀਆਂ, ਤਾਂ ਇਸ ਨੇ ਹਰ ਹਾਲਤ ਵਿੱਚ ਇਸ ਗੋਲੀ ਨੇ ਜਿਹੜਾ ZenVet ਨੇ ਡੀਵਾਰਮਿੰਗ ਲਈ ਕੰਮ ਕਰਨਾ ਹੀ ਕਰਨਾ। ਦੋਸਤੋ, ਇਹ ਆਪਾਂ ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹਾਂ, ਇਹ ਸੇਫ ਆ ਗੱਭਣ ਪਸ਼ੂ ਵਾਸਤੇ। ਤੇ ਜੇ ਹੁਣ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਉਹ ਧਿਆਨ ਨਾਲ ਨੋਟ ਕਰ ਲਓ। ਜੇ ਜਾਣੀ ਕਿ ਅੰਦਾਜ਼ਨ 100 ਕਿਲੋ ਦਾ ਕੋਈ ਵੀ ਪਸ਼ੂ ਆ, ਗਾਂ, ਵੱਛੀ, ਕੱਟਾ, ਕੱਟੀ, ਜੋ ਵੀ ਆ, ਮੱਝ, ਜੇ 100 ਕਿਲੋ weight ਆ ਉਹਦਾ, ਤਾਂ ਉਹਨੂੰ ਆਪਾਂ 1 ਗ੍ਰਾਮ ਦੀ ਗੋਲੀ ਦੇਣੀ ਆ। ਯਾਨੀ ਕਿ 1 ਗ੍ਰਾਮ ਦੀ ਪੈਕਿੰਗ ਵੀ ਆ ਰਹੀ ਹੈਗੀ। ਜੇ 200 kg weight ਆ ਤਾਂ 2 ਗ੍ਰਾਮ, 300 kg weight ਆ ਤਾਂ ਤਿੰਨ ਗੋਲੀਆਂ ਦੇ ਦਿਓ 1-1 ਗ੍ਰਾਮ ਦੀਆਂ, 400 kg weight ਆ ਤਾਂ ਚਾਰ ਗੋਲੀਆਂ ਦੇ ਦਿਓ 1-1 ਗ੍ਰਾਮ ਦੀਆਂ। ਜੇ 500 kg ਹੈ ਤਾਂ ਪੰਜ ਗੋਲੀਆਂ 1-1 ਗ੍ਰਾਮ ਦੀਆਂ। ਜਿਹੜਾ ਵੱਡਾ ਪਸ਼ੂ ਆ, ਮੱਝ, ਗਾਂ, ਇਸ ਨੂੰ ਆਪਾਂ 6 ਗ੍ਰਾਮ ਦੀ ਗੋਲੀ ਦੇ ਸਕਦੇ ਹਾਂ, ਜੋ ਮੇਰੇ ਹੱਥ ਵਿੱਚ ਤੁਸੀਂ ਦੇਖ ਸਕਦੇ ਹੋ। ਲਗਭਗ ਮਤਲਬ ਇੰਨੇ weight ਦਾ ਵੱਡਾ ਪਸ਼ੂ ਹੀ ਹੁੰਦਾ ਹੈਗਾ, 600 kg ਜਾਂ ਇਸ ਤੋਂ ਉੱਪਰ। ਇਹ ਆਪਾਂ ਇੱਕ ਗੋਲੀ ਦੇ ਸਕਦੇ ਹਾਂ 6 ਗ੍ਰਾਮ ਦੀ, ਇਹ ਸਭ ਤੋਂ ਵੱਡੀ ਗੋਲੀ ਹੈ। ਤੇ ਦੋਸਤੋ, ਇਹ ਆਪਾਂ ਖਾਲੀ ਪੇਟ ਦੇਣੀ ਆ, ਹੋ ਸਕੇ ਤਾਂ ਸ਼ਾਮ ਨੂੰ ਦਿਓ ਆਥਣ ਵੇਲੇ, ਤੇ ਦੇਣ ਤੋਂ ਬਾਅਦ 2 ਘੰਟੇ ਪਸ਼ੂ ਨੂੰ ਭੁੱਖਾ ਰੱਖੋ, ਤਾਂ ਇਸ ਦੇ ਜਿਹੜੇ ਰਿਜ਼ਲਟ ਆ ਬਹੁਤ ਵਧੀਆ ਆਉਣਗੇ। ਦੋਸਤੋ, ਇਹਨੂੰ ਆਪਾਂ ਰਿਪੀਟ ਯਾਨੀ ਕਿ ਦੁਬਾਰਾ ਗੋਲੀ ਨੂੰ ਇਹ ਆਪਾਂ 90 ਦਿਨਾਂ ਬਾਅਦ ਫੇਰ ਦੇ ਸਕਦੇ ਹਾਂ, ਤਾਂ ਇਹਦੇ ਜਿਹੜੇ ਰਿਜ਼ਲਟ ਆ ਬਹੁਤ ਵਧੀਆ ਤੁਹਾਨੂੰ ਦੇਖਣ ਨੂੰ ਮਿਲਣਗੇ। ਦੋਸਤੋ, ਇਹ ਹਰ ਇੱਕ ਮੈਡੀਕਲ ਸਟੋਰ ਤੋਂ ਆਸਾਨੀ ਨਾਲ ਮਿਲ ਜਾਂਦੀ ਹੈ। ਸੋ ਸਾਰੇ ਹੀ ਦਰਸ਼ਕ ਵੀਰਾਂ ਨੂੰ ਜੇ ਇਹ ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਰਹੋ।